ਮਜੀਠੀਏ ਦੀ ਵੀ ਮਾਂ ਦੀ ਲੰਨ। ਭੈਣ ਦਾ ਯਾਰਾ, ਤੂੰ ਚੀਜ਼ ਕੀ ਆ ਤੇਰੀ।
ਸੋਸ਼ਲ ਮੀਡੀਆ ਤੇ ਇੱਕ ਬਹੁਤ ਵੱਡਾ ਮੁੱਦਾ ਚੱਲ ਰਿਹਾ ਮਨਪ੍ਰੀਤ ਮੰਨੇ ਦਾ। ਮਨਪ੍ਰੀਤ ਮੰਨੇ ਨੇ ਲਾਈਵ ਹੋ ਕੇ ਆਪਣੇ ਲਾਈਵ ਦੇ ਵਿੱਚ ਭਾਈ ਜਗਤਾਰ ਸਿੰਘ ਹਵਾਰੇ ਨੂੰ ਗਾਲਾਂ ਕੱਢ ਦਿੱਤੀਆਂ ਤੇ ਇਹ ਵੀ ਕਹਿ ਦਿੱਤਾ ਸੀ ਕਿ ਤੈਨੂੰ ਤਾਂ ਜੇਲ੍ਹ ਦੇ ਵਿੱਚ ਇਹ ਕਰਾ ਦਾਂਗਾ, ਉਹ ਕਰਾ ਦਾਂਗਾ। ਤੇ ਉਸ ਤੋਂ ਬਾਅਦ ਫਿਰ ਮਾਫੀ ਵਾਲੀ ਵੀਡੀਓ ਵੀ ਆ ਗਈ ਕਿ ਭਾਈ ਮੰਨੇ ਵੱਲੋਂ ਜੋ ਵੀ ਬੋਲਿਆ ਗਿਆ ਮੈਂ ਗਲਤੀ ਮੰਨਦਾ, ਇਹ ਗੱਲ ਉਸਨੇ ਆਖੀ ਆ। ਤੇ ਇੱਕ ਜਗ੍ਹਾ ਉਸਦਾ ਕਟਾਪਾ ਹੁੰਦਾ ਹੋਇਆ ਵੀ ਦਿਖਾਈ ਦੇ ਰਿਹਾ। ਇਸ ਚੈਨਲ ਤੇ ਉਹ ਵੀਡੀਓ ਆ ਚੁੱਕੀ ਆ, ਤੁਸੀਂ ਉਸ ਨੂੰ ਦੇਖ ਸਕਦੇ ਹੋ। ਪਰ ਤੁਹਾਨੂੰ ਦੱਸ ਦਈਏ, ਇੱਕ ਹੋਰ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਉਹ ਮਜੀਠੀਆ ਸਾਹਿਬ ਨੂੰ ਵੀ ਗਾਲਾਂ ਕੱਢ ਰਹੇ ਨੇ। ਬਿਲਕੁਲ ਉਹ ਦਿਮਾਗੀ ਤੌਰ ਤੇ ਇੰਨਾ ਕੁ ਪਰੇਸ਼ਾਨ ਤੇ ਇੰਨਾ ਕੁ ਪਾਗਲ ਹੋ ਚੁੱਕਿਆ, ਉਸ ਨੂੰ ਪਤਾ ਨਹੀਂ ਲੱਗਦਾ ਕਿ ਦਾਰੂ ਪੀ ਕੇ ਉਸਨੇ ਕੀ ਬੋਲਣਾ ਤੇ ਕੀ ਨਹੀਂ ਬੋਲਣਾ। ਬਿਲਕੁਲ ਤੁਹਾਨੂੰ ਦੱਸ ਦਈਏ, ਦਾਰੂ ਪੀਣ ਤੋਂ ਬਾਅਦ ਉਹ ਆਪਣੇ ਆਪ 'ਚ ਨਹੀਂ ਰਹਿੰਦਾ, ਆਪਣੇ ਆਪ ਨੂੰ ਵੱਡਾ ਮਹਾਨ ਯੋਧਾ ਸਮਝਣ ਲੱਗ ਜਾਂਦਾ ਕਿ ਹੁਣ ਮੇਰੇ ਲਈ ਤਾਂ ਸਭ ਜ਼ੀਰੋ ਨੇ, ਮੇਰੇ ਲਈ ਤਾਂ ਸਾਰੇ ਜ਼ੀਰੋ ਨੇ, ਮੈਂ ਕੁਝ ਵੀ ਬੋਲ ਸਕਦਾ। ਪਰ ਉਹਨਾਂ ਨੂੰ ਨਹੀਂ ਪਤਾ ਕਿ ਤੂੰ ਆਪਣੀ ਹੀ ਕੌਮ ਦੇ ਨਾਲ ਦੁਸ਼ਮਣੀ ਲੈ ਰਿਹਾ। ਭਾਈ ਜਗਤਾਰ ਸਿੰਘ ਹਵਾਰੇ ਨੂੰ ਗਲਤ ਬੋਲਿਆ ਤੇ ਹੁਣ ਇੱਕ ਵੀਡੀਓ ਹੋਰ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਉਹ ਬਿਕਰਮਜੀਤ ਸਿੰਘ ਮਜੀਠੀਆ ਨੂੰ ਵੀ ਗਲਤ ਬੋਲ ਰਿਹਾ। Bikram Majithia ਨੂੰ ਵੀ ਗਲਤ ਬੋਲਿਆ ਤੇ ਬੋਲਿਆ ਇਹ ਕਿ ਤੁਸੀਂ ਉਹਦੇ ਸਿਰ ਤੇ ਟੱਪ ਰਹੇ ਹੋ, ਤੁਹਾਨੂੰ ਛੁਡਾ ਲੈਂਦਾ। ਬਿਕਰਮ ਮਜੀਠੀਆ ਮਜੀਠੀਏ ਨੂੰ ਬਹੁਤ ਜ਼ਿਆਦਾ ਗਲਤ ਬੋਲ ਦਿੱਤਾ। ਜਦੋਂ ਤੁਸੀਂ ਵੀਡੀਓ ਦੇਖ ਲਿਓ, ਵੀਡੀਓ ਦੇ ਵਿੱਚ ਐਂਡ ਦੇ ਵਿੱਚ ਅਸੀਂ ਵੀਡੀਓ ਦੇ ਦਿੱਤੀ ਆ। ਹੁਣ ਗੱਲ ਸੋਚਣ ਵਾਲੀ ਇਹ ਹੈ ਕਿ ਜੋ ਮਜੀਠੀਏ ਨੂੰ ਬੋਲਿਆ, ਇਹ ਮਜੀਠੀਆ ਉਹੀ ਹੈ ਜੋ ਅਕਾਲੀ ਦਲ ਪਾਰਟੀ ਦਾ ਉਮੀਦਵਾਰ ਆ ਮਜੀਠੀਆ ਸਾਹਿਬ, ਜਾਂ ਕੋਈ ਹੋਰ ਮਜੀਠੀਏ ਦੀ ਗੱਲ ਕਰ ਰਿਹਾ, ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ। ਪਰ ਜੋ ਵੀਡੀਓ ਵਾਇਰਲ ਹੋ ਰਹੀ ਹੈ ਉਹ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ। ਤੁਸੀਂ ਵੀ ਦੇਖੋ ਮਨਪ੍ਰੀਤ ਮੰਨੇ ਦੀ ਇਹ ਵੀਡੀਓ ਜਿਸ ਦੇ ਵਿੱਚ ਮਜੀਠੀਆ ਸਾਹਿਬ ਨੂੰ ਕਿੰਨਾ ਗਲਤ ਬੋਲ ਰਿਹਾ। ਬਾਕੀ ਕਮੈਂਟਾਂ 'ਚ ਦੱਸਿਓ ਕਿਹੜੇ ਮਜੀਠੀਏ ਦੀ ਗੱਲ ਕਰ ਰਿਹਾ manpreet manna.
ਤੁਸੀਂ ਮਜੀਠੀਆ ਲੈ ਕੇ ਆਉਂਦੇ ਹੁੰਦੇ ਨਾ ਮਜੀਠੀਆ, ਤੁਹਾਨੂੰ ਉਹੀ ਬਚਾਉਂਦਾ ਆਲਵੇਜ਼। ਮਜੀਠੀਏ ਦੀ ਵੀ ਮਾਂ ਦੀ ਲੰਨ। ਜ਼ੋਰ ਲਾ ਮਜੀਠੀਆ। ਭੈਣ ਦਾ ਯਾਰਾ, ਤੂੰ ਚੀਜ਼ ਕੀ ਆ? ਤੇਰੀਆਂ ਪਰਸਨਲ ਪੋਸਟਾਂ ਪਈਆਂ ਨੇ ਮੇਰੇ ਕੋਲੇ, ਪੋਸਟ ਕਰੂੰਗਾ, ਤੇਰੀ ਬੁੰਡ ਮਾਰੂੰਗਾ। Manpreet manna ਬੋਲਦਾ, ਗਾਂਧੀ ਗਰੁੱਪ ਬੋਲਦਾ। ਹੁਣ ਕੱਢ ਸਾਹ।